ਗੁੰਮਸ਼ੁਦਾ ਨੌਜਵਾਨ ਪੁੱਤ ਨੂੰ ਲੱਭਣ ਲਈ ਬਜ਼ੁਰਗ ਮਾਂ ਨੇ News Today ਤੇ ਲਗਾਈ ਗੁਹਾਰ। ਬਲਾਕ ਦਸੂਹਾ ਦੇ ਅਧੀਨ ਆਉਂਦੇ ਪਿੰਡ ਕੁੱਲੀਆਂ ਵਾਲਾ ਦਾ ਨੌਜਵਾਨ ਜਗਤਾਰ ਸਿੰਘ ਸੋਢੀ ਤੇਰਾਂ ਮਈ ਵੀਹ ਸੌ ਪੱਚੀ ਨੂੰ ਸਵੇਰੇ ਦਸ ਵੱਜ ਕੇ ਤੀਹ ਮਿੰਟ ਤੇ ਘਰੋਂ ਹੁਸ਼ਿਆਰਪੁਰ ਦੇ ਦਫ਼ਤਰ ਵਿੱਚ ਲਾਇਸੈਂਸ ਬਣਾਉਣ ਲਈ ਗਿਆ, ਪਰ ਵਾਪਸ ਘਰ ਨਹੀਂ ਮੁੜਿਆ। ਇਸ ਸਬੰਧੀ ਥਾਣਾ ਦਸੂਹਾ ਵਿਖੇ ਰਿਪੋਰਟ ਦਰਜ ਕਰਵਾ ਦਿੱਤੀ ਗਈ ਹੈ। ਗੁੰਮਸ਼ੁਦਾ ਨੌਜਵਾਨ ਦੀ ਮਾਂ ਨੇ ਪੁੱਤ ਨੂੰ ਲੱਭਣ ਲਈ News Today ਤੇ ਲਗਾਈ ਗੁਹਾਰ। ਹਾਂਜੀ ਬੀਬੀ ਜੀ, ਕੀ ਨਾਂ ਹੈ ਆਪਣਾ?
ਮੇਰਾ ਨਾਂ ਕਸ਼ਲਿਆ।
ਤੁਹਾਡੇ ਘਰ ਵਾਲੇ ਦਾ ਨਾਂ?
ਸ਼ਕੀਨ ਸਿੰਘ ਜੀ।
ਪਿੰਡ?
ਪਿੰਡ ਕੁੱਲੀਆਂ ਵਾਲਾ।
ਕੁੱਲੀਆਂ ਵਾਲਾ।
ਹਾਂਜੀ।
ਡਾਕਖਾਨਾ?
ਡਾਕਖਾਨਾ ਦਸੂਹਾ।
ਦਸੂਹਾ, ਜ਼ਿਲ੍ਹਾ ਹੁਸ਼ਿਆਰਪੁਰ।
ਜ਼ਿਲ੍ਹਾ ਹੁਸ਼ਿਆਰਪੁਰ।
ਅੱਛਾ, ਤੁਹਾਡੀ ਜਿਹੜੀ ਥਾਣਾ ਦਸੂਹਾ ਦੇ ਵਿੱਚ ਦਰਖਾਸਤ ਗਈ ਆ ਬੇਟੇ ਦੀ ਗੁੰਮਸ਼ੁਦਾ ਦੀ, ਤੇ ਇਹ ਪੂਰਾ ਜਾਣਕਾਰੀ ਦਿਓ ਮੁੰਡੇ ਬਾਰੇ, ਕੀ ਨਾਂ ਹੈ ਮੁੰਡੇ ਦਾ?
ਮੁੰਡੇ ਦਾ ਛੋਟਾ ਨਾਂ ਇਹ ਸੋਢੀ ਕਹਿੰਦੇ, ਉਹਦਾ ਜਗਤਾਰ ਸਿੰਘ।
ਜਗਤਾਰ ਸਿੰਘ।
ਹਾਂਜੀ।
ਤੇ ਉਮਰ ਕਿੰਨੀ ਆ?
ਉਮਰ ਦੀ ਚੁਰਾਸੀ ਦਾ ਜਨਮ ਹੈ, ਚਾਲੀ ਸਾਲ ਦੇ।
ਲਗਭਗ ਚਾਲੀ ਸਾਲ ਦਾ ਆ।
ਹਾਂਜੀ।
ਵਿਆਹ ਸੀਗਾ?
ਨਹੀਂ, ਕੁਆਰਾ ਹੀ ਹੈ।
ਅੱਛਾ, ਤੇ ਗੁੰਮ ਕਦੋਂ ਦਾ ਆ, ਕਿੰਨੀ ਤਰੀਕ ਦਾ ਗੁੰਮ ਆ?
ਗੁੰਮ ਤੇਰਾਂ ਤਰੀਕ ਦਾ ਹੋਇਆ ਤੇ ਸਵੇਰ ਨੂੰ ਘਰੋਂ ਗਿਆ ਨੌ ਕੁ ਵਜੇ ਨਾਲ।
ਅੱਛਾ, ਇਸੇ ਮਹੀਨੇ ਦੀ ਤੇਰਾਂ ਤਰੀਕ ਦਾ।
ਹਾਂਜੀ। ਲਾਇਸੈਂਸ ਬਣਾਉਣ ਨੂੰ ਹੁਸ਼ਿਆਰਪੁਰ ਗਿਆ, ਕਹਿੰਦਾ ਜਾਣਾ ਮੈਂ, ਤੇ ਉੱਥੋਂ ਅਸੀਂ ਪਤਾ ਕੀਤਾ, ਲਾਇਸੈਂਸ ਉੱਥੇ ਬਣਾਉਣ ਨਹੀਂ ਗਿਆ। ਜਿਹੜੀ ਗੱਲ ਹੈ, ਉਹ ਫਾਈਲ ਹੀ ਨਹੀਂ ਗਿਆ ਤਹਿਸੀਲੋਂ ਆਪਣੀ।
ਅੱਛਾ, ਮਤਲਬ ਅ, ਉੱਥੇ ਪਹੁੰਚਿਆ ਨਹੀਂ ਹੈਗਾ ਦਫ਼ਤਰ?
ਉੱਥੇ ਪਹੁੰਚਿਆ ਨਹੀਂ ਨਾ। ਘਰੋਂ ਲਾਇਸੈਂਸ ਬਣਾਉਣ ਗਿਆ, ਘਰ ਵਾਪਸ ਨਹੀਂ ਆਇਆ। ਮੇਰੀ ਹੱਥ ਜੋੜ ਕੇ ਬੇਨਤੀ ਹੈ, ਮੇਰਾ ਬੱਚਾ ਕੋਈ ਵੀ ਦੇਖੇ, ਮੇਰੇ ਬੱਚੇ ਦਾ ਐਡਰੈਸ ਦੇਖ ਕੇ ਮੈਨੂੰ ਇਹ ਐਡਰੈਸ 'ਤੇ ਮੈਨੂੰ ਫੋਨ ਕਰੇ, ਜੋ ਵੀ ਹੈ।
ਠੀਕ ਹੈ ਜੀ, ਠੀਕ ਹੈ।